ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ, ਨਿਓਨ ਪਿੰਕ ਕਲਰ ਦਾ ਪਸ਼ਮੀਨੇ ਦਾ ਸੂਟ ਹੈਗਾ ਤੇ ਕਸ਼ਮੀਰੀ ਸੂਟ ਹੈਗਾ। ਦੇਖੋ, ਸਾਰਾ ਸ਼ਾਲ ਹੈ ਜਿਹੜਾ ਵਰਕ ਕੀਤਾ ਹੋਇਆ, ਖੁੱਲਾ ਡੁੱਲਾ ਪੂਰਾ ਸ਼ਾਲ ਹੈਗਾ ਤੇ ਪਲੱਸ ਜਿਹੜਾ ਨੈਕ ਤੇ ਵਰਕ ਹੈਗਾ ਤੇ ਬਾਹਾਂ ਤੇ ਕੋਈ ਵੀ ਵਰਕ ਨਹੀਂ ਹੈਗਾ ਤੇ ਮਤਲਬ ਘੇਰੇ ਤੇ ਵਰਕ ਆ ਜਾਊਗਾ ਇਸ ਤਰ੍ਹਾਂ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਰੈਡੀ ਹੋਇਆ। ਸਟ੍ਰੇਟ ਸਲਵਾਰ ਰੱਖੀ ਹੈਗੀ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਸਿਲਾਈ ਵੀ ਕਰਾ ਸਕਦੇ ਹੋਗੇ, ਨਹੀਂ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਕਾਫੀ ਜ਼ਿਆਦਾ ਸੂਟ ਨੇਗੇ, ਆਪਾਂ ਇਹਦੇ ਨਾਲ ਦੇ ਸੇਲ ਕਰ ਚੁੱਕੇ ਆਂਗੇ। ਪ੍ਰਾਈਸ ਰਹੇਗਾ ਦੋ ਹਜ਼ਾਰ। ਜੇ ਤੁਹਾਨੂੰ ਸੇਮ ਕਲਰ ਚਾਹੀਦਾ ਹੋਊਗਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋਗੇ ਤੇ ਕਨਫਰਮ ਕਰ ਸਕਦੇ ਹੋਗੇ। ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਹਾਂਗੀ ਦੋ ਹਜ਼ਾਰ ਤੇ ਇੱਕ ਵਾਰ ਕਨਫਰਮ ਕਰ ਲਿਓ ਵੀ ਇਸ ਕਲਰ ਦਾ ਸੂਟ ਹੈਗਾ। ਹੋਰ ਬਹੁਤ ਸਾਰੇ ਕਲਰ ਸੀਗੇ, ਮਹਿਰੂਨ ਕਲਰ ਸੀਗਾ, ਮਸਟਰਡ ਕਲਰ ਸੀਗਾ, ਗ੍ਰੇ ਕਲਰ ਸੀਗਾ, ਬਲੂ ਕਲਰ ਸੀਗਾ, ਕਾਫੀ ਕਲਰ ਸੀਗੇ ਤੇ ਇੱਕ ਇਹ ਕਲਰ ਸੀਗਾ ਤੇ ਇੱਕ ਸ਼ਾਇਦ ਗ੍ਰੀਨ ਵੀ ਕਲਰ ਸੀਗਾ ਤੇ ਕਾਫੀ ਸੂਟ ਸੇਲ ਕੀਤੇ ਨੇਗੇ। ਤੇ ਇੱਕ ਇਹਦੇ ਮੇਰੇ ਨਾਲ ਦਾ ਸੇਮ ਹੈ ਜਿਹੜਾ ਗ੍ਰੇ ਕਲਰ ਦਾ ਸੂਟ ਹੈ, ਅਵੇਲੇਬਲ ਹੈਗਾਗਾ। ਸੇਮ ਇੱਕ ਸੂਟ ਰਹਿ ਗਿਆ ਆਪਣੇ ਕੋਲੇ, ਦੋ ਹਜ਼ਾਰ ਪ੍ਰਾਈਸ ਹੈਗਾ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਇਹਨੂੰ ਤੁਸੀਂ ਪਾਰਟੀ ਵੇਅਰ ਜਿੱਦਾਂ ਮਰਜ਼ੀ ਪਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਲੱਗੂਗਾ ਇਹ ਪਾਇਆ ਹੋਇਆ। ਤੇ ਇਹਦੇ ਨਾਲ ਦਾ ਆਪਣੇ ਕੋਲੇ ਗ੍ਰੇ ਸੂਟ ਅਵੇਲੇਬਲ ਹੈਗਾਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਸੇਮ ਜਿੱਦਾਂ ਮਤਲਬ ਮੇਰਾ ਸੂਟ ਹੈਗਾ ਉਦਾਂ ਹੀ ਸੂਟ ਬਣਿਆ ਹੋਇਆ ਹੈਗਾ ਇਹ ਵਾਲਾ ਤੇ ਕਾਫੀ ਜ਼ਿਆਦਾ ਜਦੋਂ ਸਿਲਾਈ ਕਰਾਉਂਗੇ ਕਾਫੀ ਜ਼ਿਆਦਾ ਉੱਠੂਗਾ ਇਹ ਵੀ ਸੂਟ, ਮਤਲਬ ਸੋਹਣਾ ਲੱਗੂਗਾ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ ਹੈਗਾ ਤੇ ਸੇਮ ਘੇਰਾ ਬਣਿਆ ਹੋਇਆ ਹੈਗਾ ਜਿੱਦਾਂ ਮੇਰੇ ਸੂਟ ਦਾ ਬਣਿਆ ਹੋਇਆ ਹੈਗਾ। ਲੈਂਥ ਹੈ ਜਿਹੜੀ ਤੁਸੀਂ ਜਿੱਦਾਂ ਮਰਜ਼ੀ ਰੱਖ ਸਕਦੇ ਹੋ ਆਪਣੇ ਅਕੋਰਡਿੰਗ। ਪਲੱਸ ਜਿਹੜਾ ਸ਼ਾਲ ਹੈਗਾ ਸੇਮ ਉਦਾਂ ਹੀ ਓਨਾ ਵਰਕ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਸਾਰਾ ਵਰਕ ਹੈ। ਪ੍ਰਾਈਸ ਦੋ ਹਜ਼ਾਰ ਰਹੇਗਾ। ਲਓ ਜੀ, ਨੈਕਸਟ ਸੂਟ ਦੀ ਗੱਲ ਕਰਦੇ ਆਂਗੇ ਆਪਾਂ। ਇਹ ਹੈਗਾ ਹੈਂਡ ਦੇ ਵਿੱਚ ਹੈਗਾ, ਬੋਟਲ ਗ੍ਰੀਨ ਕਲਰ ਤੇ ਇਹ ਰੈਡੀ ਕੀਤਾ। ਇਸ ਤਰ੍ਹਾਂ ਇਹਦਾ ਜਿਹੜਾ ਨੈਕ ਦਾ ਵਰਕ ਹੋਇਆ ਹੋਇਆ ਹੈਗਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। ਇਹ ਆਪਾਂ ਖਾਦੀ ਤੇ ਰੈਡੀ ਕੀਤਾ ਹੈਗਾ। ਦੇਖੋ, ਸਲੀਵਸ ਤੇ ਕੰਮ ਹੈ ਜਿਹੜਾ ਇਸ ਤਰ੍ਹਾਂ ਹੋਇਆ ਹੋਇਆ ਹੈਗਾ, ਹੈਵੀ ਕੰਮ ਹੋਇਆ ਹੋਇਆ ਹੈਗਾ ਤੇ ਪਲੱਸ ਜਿਹੜਾ ਮਤਲਬ ਚਾਕ ਤੇ ਘੇਰਾ, ਦੇਖੋ ਇਸ ਤਰ੍ਹਾਂ ਚਾਕ ਤੇ ਘੇਰਾ ਵਰਕ ਹੋਏ ਹੋਏ ਨੇਗੇ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਸਾਡੇ ਹੈਂਡ ਵਰਕ ਦੇ ਵਿੱਚ ਵੀ ਤੇ ਮਸ਼ੀਨ ਵਰਕ ਦੇ ਆਪਾਂ ਸੂਟ ਪਾਉਂਦੇ ਰਹਿੰਦੇ ਆਂਗੇ। ਤੁਸੀਂ ਹੈਂਡ ਦੇ ਵਿੱਚ ਵੀ ਕੰਮ ਹੈ ਜਿਹੜਾ ਚੈੱਕ ਕਰ ਸਕਦੇ ਹੋਗੇ। ਨਾਲ ਆਪਾਂ ਰੱਖੀ ਹੈਗੀ ਵਾਈਟ ਕਲਰ ਦੀ ਬਾਟਮ ਤੇ ਬੋਟਲ ਗ੍ਰੀਨ ਕਲਰ ਦਾ ਆਪਾਂ ਰੱਖਿਆ ਦੁਪੱਟਾ ਪਿਓਰ ਔਰਗੈਂਜ਼ਾ ਦਾ। ਇਸ ਤਰ੍ਹਾਂ ਜਿਹੜਾ ਹੈਗਾ ਸੂਟ ਦਾ ਨੈਕ ਬਣਿਆ ਹੋਇਆ ਹੈਗਾ ਤੇ ਪਲੱਸ ਸਲੀਵਸ ਬਣੀਆਂ ਹੋਈਆਂ ਨੇ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਜਿਹੜੇ ਦਾ ਪ੍ਰਾਈਸ ਹੈਗਾ ਮੇਰੇ ਤੋਂ WhatsApp ਤੇ ਪੁੱਛ ਲਿਓ ਤੇ ਆਪਾਂ ਤੁਹਾਨੂੰ WhatsApp ਤੇ ਦੱਸ ਦਾਂਗੇ ਵੀ ਕਿੰਨਾ ਪ੍ਰਾਈਸ ਰਹੇਗਾ। ਇਸ ਤੋਂ ਬਾਅਦ ਜਿਹੜੇ ਸੂਟ ਨੇ ਕਿ ਸੌਫਟ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦੀ ਸ਼ਰਟ। ਕੱਲੀ ਸ਼ਰਟ ਨਹੀਂ ਮਿਲਣੀ ਹੈਗੀ, ਪਲੀਜ਼ ਮੇਰੀ ਰਿਕੁਐਸਟ ਹੈ, ਕੱਲੀ ਸ਼ਰਟ ਨਾ ਕਿਹੋ। ਦੇਖੋ, ਇਦਾਂ ਤਾਂ ਨਾ ਆਪਣੇ ਕੋਲੇ ਸਾਰੇ ਕਲਰ ਹੁੰਦੇ ਨੇਗੇ, ਆਪਣੇ ਕੋਲੇ ਸਲਵਾਰਾਂ ਵੀ ਹੁੰਦੀਆਂ ਨੇਗੀਆਂ, ਪਰ ਕਿਸੇ ਵੀ ਦੇਖੋ ਬਲੈਕ ਦੇ ਵਿੱਚ ਵੀ ਉੱਨੀ ਵੀਹ ਦਾ ਕਲਰ ਦਾ ਫਰਕ ਰਹਿ ਜਾਂਦਾ। ਕੋਈ ਜੈਡ ਬਲੈਕ ਹੁੰਦਾ, ਕੋਈ ਨਾਰਮਲ ਬਲੈਕ ਹੁੰਦਾ, ਕੋਈ ਲਾਈਟ ਬਲੈਕ ਹੁੰਦਾ, ਕੋਈ ਬਾਹਲਾ ਡਾਰਕ ਹੁੰਦਾ। ਠੀਕ ਹੈ ਜੀ, ਕਈ ਤਰ੍ਹਾਂ ਦੇ ਬਲੈਕ ਹੁੰਦੇ ਨੇਗੇ, ਫਰਕ ਰਹਿ ਜਾਂਦਾ। ਇਸ ਤਰ੍ਹਾਂ ਜਿਹੜੀ ਹੈਗੀ ਇਹ ਸ਼ਰਟ ਬਣੀ ਹੋਈ ਹੈਗੀ, ਕਾਫੀ ਜ਼ਿਆਦਾ ਸੋਹਣੀ ਹੈ ਜਿਹੜੀ ਸ਼ਰਟ ਹੈਗੀ। ਇਹਦੇ ਨਾਲ ਦੇ ਆਪਾਂ ਸੂਟ ਨੇਗੇ ਜਿਹੜੇ ਰੈਡੀ ਵੀ ਕੀਤੇ ਨੇਗੇ। ਲਓ ਜੀ, ਇੱਦਾਂ ਇਹਦਾ ਪ੍ਰਾਈਸ ਹੈਗਾ ਦੋ ਹਜ਼ਾਰ ਪ੍ਰਾਈਸ, ਸੌਰੀ, ਸਾਢੇ ਬਾਈ ਸੌ ਪ੍ਰਾਈਸ ਹੈ ਮੈਚਿੰਗ ਦਾ। ਇਹ ਤੁਸੀਂ ਮੇਰੇ ਤੋਂ ਰੈਡੀ ਵੀ ਕਰਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈ ਆਪਣਾ ਬਹੁਤ ਸੋਹਣਾ ਕਾਟਨ ਮਸਲੀਨ ਦੇ ਉੱਪਰ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਲਾਈਟ weight, ਨਾਲ ਰਹੇਗੀ ਬਲੈਕ ਕਲਰ ਦੀ ਬਾਟਮ ਰਹੇਗੀ। ਸਾਢੇ ਅਠਾਰਾਂ ਸੌ ਪ੍ਰਾਈਸ ਹੈ ਇਹਦਾ। ਲਓ ਜੀ, ਇਹ ਜਿਹੜੇ ਮੈਂ ਸੂਟ ਨੇਗੇ ਸਾਰੇ ਹੁਣ ਤੁਹਾਨੂੰ ਡਿਸਕਾਊਂਟ ਤੇ ਦੇ ਰਹੀ ਹਾਂਗੀ। ਤੇ ਆ ਆਲ ਓਵਰ ਸੂਟ ਹੈਗਾ, ਟੈਬੀ ਲਾਈਨਿੰਗ ਦਾ ਸੂਟ ਹੈਗਾ, ਟੀਸਟਾ ਬ੍ਰਾਂਡ ਦਾ, ਚਿਨਾਰ ਦਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਇੱਕ ਸੂਟ ਅਵੇਲੇਬਲ ਆ, ਬਹੁਤ ਜ਼ਿਆਦਾ ਸੂਟ ਆਪਾਂ ਸੇਲ ਕੀਤੇ ਨੇਗੇ। ਦੋ ਹਜ਼ਾਰ ਇਹਦਾ ਪ੍ਰਾਈਸ ਰਹੇਗਾ ਆਲ ਓਵਰ ਦਾ। ਨੈਕਸਟ ਸੂਟ ਹੈ ਜੀ ਟੈਬੀ ਦੇ ਵਿੱਚ, ਟੀਸਟਾ ਦੀ ਟੈਬੀ ਹੈਗੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ। ਕਲਰ ਮਾਊਸ ਕਲਰ ਹੈਗਾ। ਲਓ ਜੀ, ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇ, ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ ਜੀ ਇਹਦਾ ਸਾਢੇ ਬਾਈ ਸੌ ਆਲ ਓਵਰ ਦਾ। ਇਸ ਤੋਂ ਬਾਅਦ ਆ ਜਾਣਗੇ ਜੀ ਕਾਟਨ ਮਸਲੀਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ। ਲਾਈਨਿੰਗ ਲੱਗੂਗੀ, ਵਿਦਆਊਟ ਲਾਈਨਿੰਗ ਨਹੀਂ ਸਟਿਚ ਹੁੰਦਾ ਹੈਗਾ। ਪ੍ਰਾਈਸ ਇਹਦਾ ਦੋ ਹਜ਼ਾਰ ਰਹੇਗਾ। ਪਹਿਲਾ ਕਲਰ ਇਹਦੇ ਵਿੱਚ ਗ੍ਰੀਨ ਹੈਗਾ, ਲਾਈਟ ਗ੍ਰੀਨ ਹੈ, ਤੇ ਅਗਲਾ ਹੈਗਾ ਬੇਬੀ ਪਿੰਕ। ਦੇਖੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਸਾਰਾ ਨਿਊ ਸਟਾਕ ਹੈਗਾ ਤੇ ਬਹੁਤ ਦੇਖੋ ਸ਼ਾਈਨ ਹੈਗੀ ਕੱਪੜੇ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਨੇਗੇ। ਪ੍ਰਾਈਸ ਇਹਦਾ ਦੋ ਹਜ਼ਾਰ ਰਹੇਗਾ। ਪ੍ਰਾਈਸ ਨੇ ਜਿਹੜੇ ਮੈਂ ਤੁਹਾਨੂੰ ਨਾਲ ਹੁੰਦੇ ਮੈਂਸ਼ਨ ਕਰਤੇ। ਮੈਂ ਹੈਂਡ ਵਰਕ ਦਾ ਪ੍ਰਾਈਸ ਤਾਂ ਨਹੀਂ ਮੈਂਸ਼ਨ ਕੀਤਾ ਹੈਗਾ ਕਿਉਂਕਿ ਕਈ ਭੈਣਾਂ ਮਤਲਬ ਅਲੱਗ-ਅਲੱਗ ਫੈਬਰਿਕ ਤੇ ਸੂਟ ਰੈਡੀ ਕਰਵਾਉਂਦੇ ਨੇ, ਹਨਾ? ਫੈਬਰਿਕ ਦੇ ਅਕੋਰਡਿੰਗ ਮਤਲਬ ਪ੍ਰਾਈਸ ਹੁੰਦਾ ਹੈਗਾ ਵੀ ਕੋਈ ਕਿਵੇਂ ਦਾ ਲਗਾ ਰਿਹਾ, ਕੋਈ ਫੁੱਲ ਪਿਓਰ ਦੇ ਵਿੱਚ ਲਗਾਉਂਦਾ, ਕੋਈ ਸੈਮੀ ਦੇ ਵਿੱਚ ਲਗਾਉਂਦਾ ਹੈਗਾ। ਜਿਸ ਤਰ੍ਹਾਂ ਤੁਸੀਂ ਮੇਰੇ ਤੋਂ ਫੈਬਰਿਕ ਦੀ ਡਿਮਾਂਡ ਕਰੋਗੇ, ਉਸ ਤਰ੍ਹਾਂ ਉਹਦਾ ਪ੍ਰਾਈਸ ਹੋਊਗਾ। ਬਾਕੀ ਜੇ ਤੁਸੀਂ ਨੈਕ ਦਾ ਵਰਕ ਸਕਿਪ ਕਰਾਉਂਗੇ, ਕਈ ਭੈਣਾਂ ਕੋਈ ਨਾ ਕੋਈ ਵਰਕ ਸਕਿਪ ਕਰਾ ਦਿੰਦੀਆਂ ਨੇ, ਉਸ ਅਕੋਰਡਿੰਗ ਹੈ ਜਿਹੜਾ ਪ੍ਰਾਈਸ ਆਪਾਂ ਦੱਸ ਦਿਆਂਗੇ। ਸਾਰੀਆਂ ਭੈਣਾਂ ਲਈ ਮੇਰਾ, ਚਾਹੇ ਉਹ ਇੰਡੀਆ ਤੋਂ ਨੇ, ਚਾਹੇ ਐਨ ਆਰ ਆਈ ਕਸਟਮਰ ਨੇਗੇ ਮੇਰੇ, ਸਾਰੀਆਂ ਭੈਣਾਂ ਲਈ ਮੇਰਾ ਇੱਕੋ ਰੇਟ ਹੈਗਾ। ਇਹ ਨਹੀਂ ਹੈਗਾ ਵੀ ਮੈਂ ਐਨ ਆਰ ਆਈ ਕਸਟਮਰ ਨੂੰ ਵੱਧ ਲਾ ਰਹੀ ਹਾਂ ਜਾਂ ਫਿਰ ਇੰਡੀਆ ਵਾਲਿਆਂ ਨੂੰ ਘੱਟ ਲਾ ਰਹੀ ਹਾਂ, ਇੱਦਾਂ ਨਹੀਂ ਜੀ। ਆਪਣੇ ਸਾਰੀਆਂ ਭੈਣਾਂ ਨੂੰ ਇੱਕੋ ਰੇਟ ਨੇਗੇ। ਇੱਦਾਂ ਜਿਹੜੀਆਂ ਭੈਣਾਂ ਹਨਾ ਮੇਰੇ ਤੋਂ ਮੇਰਾ ਚਾਰ ਹਜ਼ਾਰ ਪਲੱਸ ਕਸਟਮਰ ਹੈਗਾ ਜਿਹੜਾ ਮੇਰੇ ਤੋਂ ਸੂਟ ਰੈਡੀ ਕਰਵਾਉਂਦੇ ਨੇਗੇ, ਤੇ ਉਹਨਾਂ ਨੂੰ ਹਨਾ ਸਾਰਾ ਪਤਾ ਹੀ ਹੈ ਵੀ ਆਪਣੇ ਰੇਟ ਬਹੁਤ ਜੈਨੂਅਨ ਨੇਗੇ। ਤੇ ਕਮੈਂਟ ਆਏ ਸੀਗੇ ਵੀ ਤੁਸੀਂ ਰੇਟ ਨਾਲ ਦੱਸ ਦਿਆ ਕਰੋ ਪਸ਼ਮੀਨੇ ਦੇ ਵਿੱਚ ਵੀ। ਕਈ ਭੈਣਾਂ ਕਰੇਪ ਤੇ ਕਹਿ ਦਿੰਦੀਆਂ ਨੇ, ਕਈਆਂ ਦੇ ਹੁਣ ਕਰੇਪ ਤੇ ਸੂਟ ਰੈਡੀ ਹੋ ਰਹੇ ਨੇ, ਕਈਆਂ ਦੇ ਕਰਾਸ਼ ਤੇ ਹੋ ਰਹੇ ਨੇ। ਇਸ ਕਰਕੇ ਨਾ ਫੈਬਰਿਕ ਦਾ ਅਲੱਗ-ਅਲੱਗ ਪ੍ਰਾਈਸ ਹੁੰਦਾ ਹੈਗਾ, ਤਾਂ ਕਰਕੇ ਫਿਰ ਮੈਂ ਜਿਹੜਾ ਮਤਲਬ ਪ੍ਰਾਈਸ ਨੇਗੇ WhatsApp ਤੇ ਹੀ ਸਹੀ ਲੱਗਦਾ ਮੈਨੂੰ ਵੀ ਮੈਂ ਉੱਥੇ ਹੀ ਦੱਸਦਾ। ਤੇ ਸਾਰੀਆਂ ਭੈਣਾਂ ਲਈ ਇੱਕ ਨੇਗੇ, ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਵੱਧ ਘੱਟ ਲਾਉਣੇ ਆਂਗੇ। ਜਿੰਨੀ ਚੀਜ਼ ਤੁਸੀਂ ਸਕਿੱਪ ਕਰੋਗੇ ਓਨਾ ਆਪਾਂ ਘੱਟ ਦੱਸਦੇ ਹਾਂ, ਜਿੰਨੀ ਤੁਸੀਂ ਐਡ ਕਰੋਗੇ ਉਹਦੇ ਚਾਰਜਿਸ ਓਨੇ ਹੋ ਜਾਂਦੇ ਹੁੰਦੇ ਨੇ, ਠੀਕ ਹੈ ਜੀ। ਇਹ ਵਿਦਆਊਟ ਦੁਪੱਟਾ ਰੇਟ ਨੇਗੇ ਅੱਜ ਵਾਲੇ ਸੂਟਾਂ ਦੇ। ਮੈਂ ਰੇਟ ਨੇ ਜਿਹੜੇ ਨਾਲ ਹੁੰਦੇ ਇਹਨਾਂ ਦੇ ਮੈਂਸ਼ਨ ਕਰ ਚੁੱਕੀ ਆਂਗੀ। ਫਟਾਫਟ ਆਪਣਾ ਆਰਡਰ ਲੈ ਕੇ ਮਤਲਬ ਬੁਕਿੰਗ ਕਰ ਦਿਓ ਇਹ ਸੂਟਾਂ ਦੀ, ਵੀ ਫਿਰ ਇਹ ਦੁਬਾਰਾ ਸੂਟ ਨਹੀਂ ਮਿਲਦੇ ਹੈਗੇ ਆ ਨਾ, ਫਿਰ ਦੁਬਾਰਾ ਡਿਮਾਂਡ ਹੋਈ ਜਾਂਦੀ ਆ। ਅੱਜ ਤੋਂ ਦਸ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਸੂਟ ਨੇਗੇ ਜਿਹੜੇ ਮਤਲਬ ਦੋ ਤਿੰਨ ਦਿਨਾਂ ਤੱਕ ਵੀ ਨਹੀਂ ਮਿਲਣੇ ਹੈਗੇ, ਸੋਲਡ ਹੋ ਜਾਂਦੇ ਹੁੰਦੇ ਨੇਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਜਿਹੜੀ ਵੀਡੀਓ ਹੈਗੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਜੇ ਮੇਰੇ ਨਾਲ ਦਾ ਤੁਹਾਨੂੰ ਸੂਟ ਚਾਹੀਦਾਗਾ ਤਾਂ ਤੁਸੀਂ ਮਤਲਬ ਮੈਸੇਜ ਕਰ ਸਕਦੇ ਹੋਗੇ ਮੇਰੇ ਤੋਂ WhatsApp ਤੇ। ਪ੍ਰਾਈਸ ਮੈਂ ਦੱਸ ਚੁੱਕੀ ਹਾਂਗੀ ਵੀ ਇਹਦਾ ਦੋ ਹਜ਼ਾਰ ਰਹੇਗਾ। ਬਹੁਤ ਜ਼ਿਆਦਾ ਸੋਹਣਾ ਖੁੱਲ੍ਹਾ ਡੁੱਲਾ ਦੇਖੋ ਸ਼ਾਲ ਬਣਿਆ ਹੋਇਆ ਹੈਗਾ, ਕਾਫੀ ਜ਼ਿਆਦਾ ਜਿਹੜਾ ਸੂਟ ਹੈਗਾ ਬਹੁਤ ਜ਼ਿਆਦਾ ਬਣਿਆ ਹੋਇਆ, ਸੋਹਣਾ ਬਣਿਆ ਹੋਇਆ। ਨੈਕ ਤੇ ਵੀ ਦੇਖੋ ਸਾਰੇ ਤੇ ਵਰਕ ਹੈਗਾ, ਹੈਵੀ ਹੈਗਾ ਤੇ ਕਸ਼ਮੀਰੀ ਵਰਕ ਦਾ ਸੂਟ ਹੈਗਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਜੇ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੁੰਦਾ ਹੈਗਾ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰਕੇ ਤਾਂ ਸੇਮ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।